ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਨਾਲ ਖੜੀ ਹੋਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ। ਮੰਤਰੀ ਲਾਲਜੀਤ ਭੁੱਲਰ ਨੇ ਆਪਣੇ ਹਲਕੇ ਦੇ ਪੱਟੀ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ, ਜਿਵੇਂ ਕਿ ਜੱਲੋਕੇ, ਬਸਤੀ ਵੱਡਾ, ਬਲਬੀਰ ਸਿੰਘ ਵਿੱਚ ਪਹੁੰਚ ਕੇ ਪਰਿਵਾਰਾਂ ਨੂੰ ਜ਼ਰੂਰੀ ਸਹਾਇਤਾ ਪ੍ਰਦਾਨ ਕੀਤੀ। ਇਹਨਾਂ ਲੋੜਵੰਦ ਪਰਿਵਾਰਾਂ ਨੂੰ ਘਰੇਲੂ ਸਮਾਨ, ਰਾਸ਼ਨ, ਕੰਬਲ ਤੇ ਗੱਦੇ ਵੀ ਵੰਡੇ। ਇਸ ਤੋਂ ਇਲਾਵਾ ਪਸ਼ੂ ਪਾਲਕਾਂ ਦੀ ਮਦਦ ਦੇ ਲਈ ਪਸ਼ੂਆਂ ਦੇ ਲਈ ਚਾਰਾ, ਫੀਡ, ਚੋਕਰ ਅਤੇ ਹੋਰ ਜ਼ਰੂਰੀ ਵਸਤਾਂ ਜਿਹੜੀਆਂ ਕਿ ਉਹ ਮੁਹੱਈਆ ਕਰਵਾਈਆਂ। ਹੜ੍ਹਾਂ ਮਗਰੋਂ ਜਿਹੜਾ ਕਿ ਆਉਣ ਵਾਲੀਆਂ ਸਮੱਸਿਆ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰ ਨੇ ਮੱਛਰਾਂ ਤੇ ਬਿਮਾਰੀਆਂ ਤੋਂ ਬਚਾਅ ਦੇ ਲਈ ਇਹਨਾਂ ਖੇਤਰਾਂ ਦੇ ਵਿੱਚ ਫੌਗਿੰਗ ਵੀ ਕਰਵਾਈ ਅਤੇ ਸਾਫ਼ ਸਫਾਈ ਦੇ ਕੰਮ ਦੇ ਵਿੱਚ ਦੇ ਵਿੱਚ ਵੀ ਡਿਊਟੀਆਂ ਜਿਹੜੀਆਂ ਕਿ ਲਗਾਈਆਂ ਗਈਆਂ। ਮਾਨ ਸਰਕਾਰ ਹਰ ਇੱਕ ਹੜ੍ਹ ਪੀੜਤ ਨੂੰ ਆਪਣਾ ਪਰਿਵਾਰ ਮੰਨ ਕੇ ਹਰ ਪਿੰਡ ਦੇ ਵਿੱਚ, ਹਰ ਗਲੀ ਤੱਕ ਪਹੁੰਚ ਕੇ ਉਹਨਾਂ ਦੀ ਮਦਦ ਕਰ ਰਹੀ ਹੈ।